ਤੇਰਾ ਪੰਥ ਝੂਲਦਾ ਹੈ, ਝੂਲਦਾ ਰਹਿਣਾ ਸ਼ਹਿਰਾਂ ਪਿੰਡਾਂ। ਜਦੋਂ ਲਿਖਣ ਲੱਗਦਾ ਮੈਂ, ਮੇਰੇ ਨੈਣੋਂ ਵਗਦੀਆਂ ਹਿੰਜਾਂ। ਉਹ ਵੱਡੇ ਸਾਕੇ ਸੀ ਸੋਟੀਆਂ ਦਸਵੇਂ ਪਿਤਾ ਦੀਆਂ ਜਿੰਦਾਂ। ਉਹ ਵੱਡੇ ਸਾਕੇ ਸੀ ਸੋਟੀਆਂ ਦਸਵੇਂ ਪਿਤਾ ਦੀਆਂ ਜਿੰਦਾਂ। ਅੱਜ ਧੀਆਂ ਪੁੱਤਰਾਂ ਨੂੰ ਕੋਈ ਨੀ ਅੱਖੀਓਂ ਓਹਲੇ ਕਰਦਾ। ਰਹਿੰਦੀ ਦੁਨੀਆ ਤੱਕ ਸਤਿਗੁਰ ਮੇਰੇ, ਕੌਣ ਦੇਊ ਤੇਰਾ ਕਰਜ਼ਾ? ਰਹਿੰਦੀ ਦੁਨੀਆ ਤੱਕ ਸਤਿਗੁਰ ਮੇਰੇ, ਕੌਣ ਦੇਊ ਤੇਰਾ ਕਰਜ਼ਾ? ਬਸ ਤੇਰੀਆਂ ਤੂੰ ਜਾਣੇ, ਬਸ ਤੇਰੀਆਂ ਤੂੰ ਜਾਣੇ, ਐ ਸਰਹੰਦ ਗਵਾਹੀ ਦਿੰਦਾ। ਉਹ ਸਾਕੇ ਵੱਡੇ ਸੀ ਛੋਟੀਆਂ ਦਸਵੇਂ ਪਿਤਾ ਦੀਆਂ ਜਿੰਦਾਂ। ਉਹ ਸਾਕੇ ਵੱਡੇ ਸੀ ਛੋਟੀਆਂ ਦਸਵੇਂ ਪਿਤਾ ਦੀਆਂ ਜਿੰਦਾਂ। ਉਹਨਾਂ ਹਿੰਦ ਦੀ ਚਾਦਰ ਨੂੰ ਕੋਈ ਸੌਖਾ ਨੀ ਰੰਗ ਚੜ੍ਹਾਇਆ। ਸਿਦਕੋਂ ਨੀ ਡੋਲ ਰਿਹਾ ਤਨ ਮਾਂ ਗੁਜਰੀ ਕੌਰ ਦਾ ਜਾਇਆ। ਸਿਦਕੋਂ ਨੀ ਡੋਲ ਰਿਹਾ ਤਨ ਮਾਂ ਗੁਜਰੀ ਕੌਰ ਦਾ ਜਾਇਆ। ਜੋ ਜਪਦਾ ਤਰ ਜਾਂਦਾ, ਜੋ ਜਪਦਾ ਤਰ ਜਾਂਦਾ, ਨਹੀਂ ਫਿਰ ਖਾਲੀ ਖੜਕਦੀਆਂ ਟਿੰਡਾਂ। ਉਹ ਵੱਡੇ ਸਾਕੇ ਸੀ ਸੋਟੀਆਂ ਦਸਵੇਂ ਪਿਤਾ ਦੀਆਂ ਜਿੰਦਾਂ। ਉਹ ਵੱਡੇ ਸਾਕੇ ਸੀ ਸੋਟੀਆਂ ਦਸਵੇਂ ਪਿਤਾ ਦੀਆਂ ਜਿੰਦਾਂ। ਤੂੰ ਸਿੱਖੀ ਦਾ ਮਹਿਲ ਸਜਾਇਆ ਸਤਿਗੁਰ, ਤੂੰ ਹੀ ਇਸ ਦਾ ਮਾਲਕ। ਅਸਾਂ ਜ਼ਿੰਦਗੀ ਜਿਉਣੀ ਆ, ਅਸਾਂ ਨੂੰ ਜ਼ਿੰਦਗੀ ਦੇ ਨਾਲ ਲਾਲਚ। ਅਸਾਂ ਜ਼ਿੰਦਗੀ ਜਿਉਣੀ ਆ, ਅਸਾਂ ਨੂੰ ਜ਼ਿੰਦਗੀ ਦੇ ਨਾਲ ਲਾਲਚ। ਉਹ ਬਿੰਦਰ ਮਾਲਵੇ ਦਾ, ਉਹ ਬਿੰਦਰ ਮਾਲਵੇ ਦਾ, ਜਿਹਦਾ ਕਕਰਾਲਾ ਪਾਈਕਾ ਪਿੰਡਾ। ਉਹ ਸਾਕੇ ਵੱਡੇ ਸੀ ਛੋਟੀਆਂ ਦਸਵੇਂ ਪਿਤਾ ਦੀਆਂ ਜਿੰਦਾਂ। ਉਹ ਸਾਕੇ ਵੱਡੇ ਸੀ ਸੋਟੀਆਂ ਦਸਵੇਂ ਪਿਤਾ ਦੀਆਂ ਜਿੰਦਾਂ। ਵਾਹਿਗੁਰੂ।